Channel Punjabi ਦੇ canada news ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਹਰਸ਼ਦੀਪ ਸਿੰਘ ਹੈਡਲਾਈਨਸ ਦੇ ਨਾਲ ਕਰਦੇ ਹਾਂ ਸ਼ੁਰੂਆਤ। ਮੀਡੀਆ ਰਿਪੋਰਟਸ ਮੁਤਾਬਕ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਮੈਕਸੀਕੋ ਕੈਨੇਡਾ ਨੂੰ ਟੈਰਿਫ ਤੋਂ ਦਿੱਤੀ ਇੱਕ ਮਹੀਨੇ ਲਈ ਰਾਹਤ, ਕੁਝ ਚੀਜ਼ਾਂ ਤੇ ਨਹੀਂ ਲੱਗੇਗਾ ਟੈਰਿਫ। ਬ੍ਰਿਟਿਸ਼ ਕੋਲੰਬੀਆ ਦੇ ਬਜਟ ਤੋਂ ਟਰਾਂਸਲਿੰਕ ਦੇ ਲਈ ਕੋਈ ਵਿਸ਼ੇਸ਼ ਫੰਡਿੰਗ ਨਾ ਹੋਣ ਤੋਂ ਮੇਅਰਸ ਕੌਂਸਲ ਨਿਰਾਸ਼, ਪ੍ਰੋਵਿੰਸ਼ੀਅਲ ਸਰਕਾਰ ਦੇ ਨਾਲ ਤੁਰੰਤ ਫੰਡਿੰਗ ਨੂੰ ਲੈ ਕੇ ਹੋਵੇਗੀ ਗੱਲਬਾਤ। ਬ੍ਰਿਟਿਸ਼ ਕੋਲੰਬੀਆ ਦੇ ਵੱਲੋਂ ਫੈਡਰਲ ਸਰਕਾਰ ਦੇ ਨਾਲ ਯੂਨੀਵਰਸਲ ਫਾਰਮਾ ਕੇਅਰ ਪ੍ਰੋਗਰਾਮ ਨੂੰ ਲੈ ਕੇ ਸਮਝੌਤਾ ਸਹੀਬੱਧ, ਅਗਲੇ ਸਾਲਾਂ ਦੇ ਲਈ ਡਾਇਬੀਟੀਜ਼ ਤੇ ਬਰਥ ਕੰਟਰੋਲ ਪਿਲਸ ਮਿਲਣਗੀਆਂ ਫ੍ਰੀ। ਹੁਣ ਜਾਣਦੇ ਖਬਰਾਂ ਵਿਸਤਾਰ ਦੇ ਨਾਲ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਹੋਰਾਂ ਦੇ ਵੱਲੋਂ ਸੱਤਾ 'ਚ ਆਉਣ ਤੋਂ ਬਾਅਦ ਅਮਰੀਕਾ ਆਉਣ ਵਾਲੇ ਮੈਕਸੀਕੋ ਅਤੇ ਕੈਨੇਡਾ ਦੇ ਸਮਾਨ ਤੇ ਪੱਚੀ ਫੀਸਦੀ ਟੈਰਿਫ ਲਗਾਉਣ ਦਾ ਐਲਾਨ ਕੀਤਾ ਗਿਆ ਸੀ। ਇਸ ਸੰਬੰਧੀ ਬੇਸ਼ੱਕ ਉਹਨਾਂ ਵੱਲੋਂ ਆਪਣੇ ਬਿਆਨ ਕਈ ਵਾਰ ਬਦਲੇ ਗਏ ਨੇ। ਬੀਤੇ ਦਿਨ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਹੋਰਾਂ ਦੇ ਨਾਲ ਇੱਕ ਘੰਟਾ ਲੰਮੀ ਗੱਲਬਾਤ ਤੋਂ ਬਾਅਦ ਆਟੋ ਪਾਰਟਸ ਤੇ ਟੈਰਿਫ ਇੱਕ ਮਹੀਨੇ ਲਈ ਰੋਕੇ ਗਏ ਸਨ। ਉੱਥੇ ਹੀ ਅੱਜ ਮੈਕਸੀਕੋ ਤੋਂ ਜ਼ਿਆਦਾ ਸਮਾਨ ਉੱਪਰ ਇੱਕ ਮਹੀਨੇ ਲਈ ਟੈਰਿਫ ਰੋਕੇ ਗਏ ਨੇ, ਜਿਸ ਲਈ United State Mexico Canada free trade agreement ਦਾ ਹਵਾਲਾ ਦਿੱਤਾ ਗਿਆ, ਜੋ ਕਿ ਰਾਸ਼ਟਰਪਤੀ ਟਰੰਪ ਦੀ ਪਹਿਲੀ ਟਰਮ ਸਮੇਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਹੋਇਆ ਸੀ ਤੇ ਦੋ ਅਪ੍ਰੈਲ ਨੂੰ ਇਸ ਟੈਰਿਫ ਸੰਬੰਧੀ ਦੁਬਾਰੇ ਚਰਚਾ ਚੱਲੇਗੀ, ਕਿਉਂਕਿ ਮੈਕਸੀਕੋ, ਕੈਨੇਡਾ ਤੇ ਅਮਰੀਕਾ ਦੇ ਦਰਮਿਆਨ ਵਪਾਰ ਦਾ ਜ਼ਿਆਦਾਤਰ ਸਮਾਨ ਇਸ ਫ੍ਰੀ ਟ੍ਰੇਡ ਐਗਰੀਮੈਂਟ ਦੇ ਅਧੀਨ ਆਉਂਦਾ ਹੈ। ਇਸ ਦੇ ਬਾਅਦ ਮੈਕਸੀਕੋ ਦੀ ਰਾਸ਼ਟਰਪਤੀ ਵੱਲੋਂ ਪਲੇਟਫਾਰਮ ਐਕਸ ਦੇ ਉੱਪਰ ਰਾਸ਼ਟਰਪਤੀ ਟਰੰਪ ਦਾ ਧੰਨਵਾਦ ਵੀ ਕੀਤਾ ਗਿਆ। ਪ੍ਰੈਜ਼ੀਡੈਂਟ ਟਰੰਪ ਨੇ ਆਖਿਆ ਕਿ ਮੈਕਸੀਕੋ ਦੀ ਰਾਸ਼ਟਰਪਤੀ ਅਮਰੀਕਾ ਦੇ ਨਾਲ ਬਾਰਡਰ ਸੁਰੱਖਿਆ, ਫੈਂਟਾਨਿਲ ਤੇ ਇਮੀਗ੍ਰੇਸ਼ਨ ਵਰਗੇ ਮੁੱਦਿਆਂ ਤੇ ਮਿਹਨਤ ਦੇ ਨਾਲ ਕੰਮ ਕਰ ਰਹੀ ਹੈ, ਜਿਸ ਲਈ ਉਹਨਾਂ ਵੱਲੋਂ ਮੈਕਸੀਕੋ ਪ੍ਰਸ਼ਾਸਨ ਦੀ ਸ਼ਲਾਘਾ ਵੀ ਕੀਤੀ ਗਈ। ਬੇਸ਼ੱਕ ਕੈਨੇਡਾ ਦੀ ਸਰਕਾਰ ਦੇ ਵੱਲੋਂ ਵੀ ਬਾਰਡਰ ਸੁਰੱਖਿਆ ਦੇ ਲਈ ਇੱਕ ਪੁਆਇੰਟ ਤਿੰਨ ਬਿਲੀਅਨ ਡਾਲਰ ਦਾ ਪਲਾਨ ਸਾਂਝਾ ਕੀਤਾ ਗਿਆ ਤੇ ਬਾਰਡਰ ਤੇ ਫੈਂਟਾਨਿਲ ਮਿਲਣ ਦਾ ਨੰਬਰ ਵੀ ਘਟਿਆ, ਪਰ ਇਸ ਦੇ ਬਾਵਜੂਦ ਟਰੰਪ ਪ੍ਰਸ਼ਾਸਨ ਇਸ ਤੋਂ ਖੁਸ਼ ਦਿਖਾਈ ਨਹੀਂ ਦੇ ਰਿਹਾ। ਬੀਤੇ ਦਿਨ ਲਗਭਗ ਇੱਕ ਘੰਟਾ ਅਮਰੀਕੀ ਰਾਸ਼ਟਰਪਤੀ ਨਾਲ ਹੋਈ ਗੱਲਬਾਤ ਬਾਰੇ ਬੋਲਦਿਆਂ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਕਿਹਾ ਕਿ ਗੱਲਬਾਤ ਕਾਫੀ ਕਲਰਫੁਲ ਰਹੀ ਹੈ ਅਤੇ ਉਹ ਚਾਹੁੰਦੇ ਨੇ ਕਿ ਟੈਰਿਫ ਪੂਰੀ ਤਰ੍ਹਾਂ ਹਟਾਏ ਜਾਣ ਅਤੇ ਇਸ ਕੰਮ ਨੂੰ ਪੂਰਾ ਕਰਨ ਤੱਕ ਕਿਸੇ ਵੀ ਢੰਗ ਦਾ ਦਬਾਅ ਬਣਾਇਆ ਜਾਏਗਾ। ਉਹਨਾਂ ਆਖਿਆ ਕਿ ਟਰੰਪ ਪ੍ਰਸ਼ਾਸਨ ਦਾ ਕਦਮ ਅਨਜਸਟਿਸ ਵਾਲਾ ਹੈ ਤੇ ਕੈਨੇਡਾ ਦੀ ਵਿਦੇਸ਼ ਮੰਤਰੀ ਮੈਲਨੀ ਜੋਲੀ ਵੱਲੋਂ ਟਰੰਪ ਪ੍ਰਸ਼ਾਸਨ ਦੇ ਕਦਮਾਂ ਨੂੰ ਸਾਈਕੋ ਡਰਾਮਾ ਕਹਿਣ ਬਾਰੇ ਬਿਆਨ ਦੇ ਨਾਲ ਵੀ ਪ੍ਰਧਾਨ ਮੰਤਰੀ ਸਹਿਮਤੀ ਪ੍ਰਗਟਾਉਂਦੇ ਹੋਏ ਨਜ਼ਰ ਆਏ। ਕਾਬਲੇ ਗੌਰ ਹੈ ਕਿ ਜੇਕਰ ਮੈਕਸੀਕੋ ਅਤੇ ਕੈਨੇਡਾ ਨੂੰ ਹੁਣ ਕੁਝ ਪ੍ਰੋਡਕਟਸ ਦੇ ਉੱਪਰ ਇੱਕ ਮਹੀਨੇ ਦੀ ਰਿਲੀਫ ਦਿੱਤੀ ਜਾਂਦੀ ਹੈ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਵੀ ਸੰਭਵ ਹੈ, ਕਿਉਂਕਿ ਅਮਰੀਕੀ ਰਾਸ਼ਟਰਪਤੀ ਟਰੰਪ ਨੇ ਸੋਸ਼ਲ ਮੀਡੀਆ ਤੇ ਕਿਹਾ ਕਿ ਕੈਨੇਡਾ ਦੇ ਫੈਂਟਨਲ ਰੋਕਣ ਲਈ ਕਦਮ ਜਿੰਨੇ ਚਾਹੀਦੇ ਨੇ ਓਨੇ ਸਖਤ ਨਹੀਂ ਨੇ ਤੇ ਦੋਸ਼ ਲਗਾਇਆ ਗਿਆ ਕਿ ਪ੍ਰਧਾਨ ਮੰਤਰੀ ਟਰੂਡੋ ਪਾਵਰ ਵਿੱਚ ਰਹਿਣ ਦੇ ਲਈ ਟ੍ਰੇਡ ਵਾਰ ਦੀ ਵਰਤੋਂ ਕਰ ਰਹੇ ਨੇ, ਪਰ ਇਹਨਾਂ ਤਮਾਮ ਚੀਜ਼ਾਂ ਤੋਂ ਪ੍ਰਧਾਨ ਮੰਤਰੀ ਟਰੂਡੋ ਨੇ ਸਪਸ਼ਟ ਇਨਕਾਰ ਕੀਤਾ। ਦੂਜੇ ਪਾਸੇ ਗੱਲ ਕਰੀਏ ਤਾਂ ਟੈਰਿਫ ਵਾਰ ਵਿੱਚ ਟੀਮ ਕੈਨੇਡਾ ਵੱਲੋਂ ਵੀ ਕਦਮ ਲਗਾਤਾਰ ਚੁੱਕੇ ਜਾ ਰਹੇ ਨੇ, ਕਿਉਂਕਿ ਫੈਡਰਲ ਸਰਕਾਰ ਪ੍ਰੀਮੀਅਰਸ ਦੇ ਨਾਲ ਇਸ ਮਸਲੇ ਤੇ ਲਗਾਤਾਰ ਰਾਬਤਾ ਬਣਾ ਰਹੀ ਹੈ। ਅਲਬਰਟਾ ਦੀ ਪ੍ਰੀਮੀਅਰ ਡੈਨੀਅਲ ਸਮਿਥ ਵੱਲੋਂ ਕਿਹਾ ਗਿਆ ਕਿ ਜੇਕਰ ਅਮਰੀਕਾ ਦੇ ਟੈਰਿਫਸ ਦੇ ਮੱਦੇਨਜ਼ਰ ਕੈਨੇਡੀਅਨ ਐਨਰਜੀ ਉੱਪਰ ਨਿਰਭਰਤਾ ਘਟਾਉਂਦਾ, ਤਾਂ ਕੈਨੇਡਾ ਨੂੰ critical minerals, gas, steel, lumber ਤੇ ਹੋਰ ਮਾਰਕੀਟ ਲੱਭਣ ਦੀ ਜ਼ਰੂਰਤ ਹੈ ਤੇ ਉਹਨਾਂ ਮੁਲਕਾਂ ਦੇ ਨਾਲ ਸੰਪਰਕ ਕਰਨਾ ਚਾਹੀਦਾ ਜੋ ਕਿ ਇਹਨਾਂ ਚੀਜ਼ਾਂ ਲਈ ਕੈਨੇਡਾ ਨਾਲ ਵਪਾਰ ਵਧਾ ਸਕਦੇ ਨੇ। Ontario ਦੇ ਪ੍ਰੀਮੀਅਰ ਡਗ ਫੋਰਡ ਇਸ ਮਸਲੇ ਤੇ ਸਖਤ ਦਿਖਾਈ ਦੇ ਰਹੇ ਨੇ। ਉਹਨਾਂ ਕਿਹਾ ਕਿ Ontario ਵੱਲੋਂ ਅਮਰੀਕਾ ਨੂੰ ਜਾਂਦੀ ਬਿਜਲੀ ਸਪਲਾਈ ਉੱਪਰ ਪੱਚੀ ਫੀਸਦੀ ਟੈਰਿਫ ਅਗਲੇ ਸੋਮਵਾਰ ਜਾਂ ਮੰਗਲਵਾਰ ਨੂੰ ਲਗਾਏ ਜਾਣਗੇ। ਫੋਰਡ ਨੇ ਆਖਿਆ ਕਿ ਉਹ ਇਸ ਨੂੰ ਪੰਜਾਹ ਫੀਸਦੀ ਤੱਕ ਵਧਾ ਸਕਦੇ ਨੇ। ਪ੍ਰੀਮੀਅਰ ਫੋਰਡ ਵੱਲੋਂ ਕਿਹਾ ਗਿਆ ਕਿ ਜੇਕਰ ਪੱਚੀ ਫੀਸਦੀ ਟੈਰਿਫ ਇਲੈਕਟ੍ਰਿਸਿਟੀ ਉੱਪਰ ਲਗਾਏ ਜਾਂਦੇ ਨੇ, ਤਾਂ ਇਸ ਨਾਲ ਮਿਸ਼ੀਗਨ, ਨਿਊਯਾਰਕ ਤੇ ਮਿਨੀਸੋਟਾ ਵਿੱਚ ਲਗਭਗ ਡੇਢ ਮਿਲੀਅਨ ਘਰਾਂ ਦਾ ਬਿਜਲੀ ਦਾ ਬਿੱਲ ਵਧੇਗਾ। ਉਹਨਾਂ ਆਖਿਆ ਕਿ ਉਹ ਅਜਿਹਾ ਕਰਨ ਦੇ ਲਈ ਮਜਬੂਰ ਨੇ, ਜਦਕਿ ਉਹ ਇਹ ਨਹੀਂ ਚਾਹੁੰਦੇ, ਬਲਕਿ Ontario ਤਾਂ ਇਹ ਚਾਹੁੰਦਾ ਕਿ ਹੋਰ ਬਿਜਲੀ ਅਤੇ ਕ੍ਰਿਟੀਕਲ ਮਿਨਰਲਸ ਅਮਰੀਕਾ ਨੂੰ ਭੇਜੇ ਜਾਣ ਅਤੇ ਟੈਰਿਫ ਉਸ ਸਮੇਂ ਤੱਕ ਜਾਰੀ ਰਹਿਣਗੇ ਜਦੋਂ ਤੱਕ ਅਮਰੀਕਾ ਵੱਲੋਂ ਟੈਰਿਫ ਨਹੀਂ ਹਟਾਏ ਜਾਂਦੇ। ਇਸ ਤੋਂ ਇਲਾਵਾ ਕੈਨੇਡਾ ਦੀਆਂ ਕਈ ਪ੍ਰੋਵਿੰਸਾਂ ਵੱਲੋਂ ਅਮਰੀਕੀ ਸ਼ਰਾਬ ਲੀਕਰ ਕਾਰਪੋਰੇਸ਼ਨ ਅਧੀਨ ਠੇਕਿਆਂ ਤੋਂ ਹਟਾਈ ਗਈ ਹੈ। ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਡੇਵਿਡ ਈਬੀ ਨੇ ਕਿਹਾ ਕਿ ਇੱਕ ਵਿਅਕਤੀ ਵੱਲੋਂ ਲਿਆਂਦੇ ਗਏ ਡਿਜ਼ਾਸਟਰ ਦੇ ਮੱਦੇਨਜ਼ਰ ਪ੍ਰੋਵਿੰਸ ਆਪਣੀ ਨਿਰਭਰਤਾ ਅਮਰੀਕਾ ਉੱਪਰ ਘਟਾਏਗਾ ਤੇ ਹੋਰ ਮਾਰਕੀਟਸ ਐਕਸਪਲੋਰ ਕੀਤੀਆਂ ਜਾਣਗੀਆਂ। ਐਨਡੀਪੀ ਲੀਡਰ ਜਗਮੀਤ ਸਿੰਘ ਨੇ ਕਿਹਾ ਕਿ ਅਮਰੀਕਾ ਨੂੰ ਕੋਈ ਰਿਆਇਤ ਕੈਨੇਡਾ ਵੱਲੋਂ ਨਹੀਂ ਦੇਣੀ ਚਾਹੀਦੀ, ਕਿਉਂਕਿ ਦੋਵੇਂ ਮੁਲਕਾਂ ਦਰਮਿਆਨ ਦੋ ਹਜ਼ਾਰ ਅਠਾਰਾਂ ਦੇ ਵਿੱਚ ਫ੍ਰੀ ਟ੍ਰੇਡ ਐਗਰੀਮੈਂਟ ਹੋਇਆ ਸੀ। ਕਾਬਲੇ ਗੌਰ ਹੈ ਕਿ ਸਿਰਫ ਫੈਡਰਲ ਤੇ ਪ੍ਰੋਵਿੰਸ਼ੀਅਲ ਸਰਕਾਰ ਨਹੀਂ, ਇਸ ਤੋਂ ਇਲਾਵਾ ਬਹੁਤ ਸਾਰੀਆਂ ਮਿਊਨਿਸਪਲ ਗਵਰਨਮੈਂਟਸ ਦੇ ਵੱਲੋਂ ਵੀ ਅਮਰੀਕੀ ਕੰਪਨੀਆਂ ਦੇ ਨਾਲ ਜੋ ਕੰਟਰੈਕਟ ਕੀਤੇ ਗਏ ਸਨ, ਉਹਨਾਂ ਨੂੰ ਲਗਾਤਾਰ ਕੈਂਸਲ ਕੀਤਾ ਜਾ ਰਿਹਾ ਹੈ ਤੇ ਸਪਸ਼ਟ ਰੂਪ ਦੇ ਵਿੱਚ ਕੈਨੇਡੀਅਨ ਕੰਪਨੀਆਂ ਨੂੰ ਤਰਜੀਹ ਦੇਣ ਦੀ ਗੱਲ ਆਖੀ ਜਾ ਰਹੀ ਹੈ। ਇਸ ਤੋਂ ਇਲਾਵਾ ਤਮਾਮ ਪ੍ਰੀਮੀਅਰਸ ਤੇ ਟੈਰੀਟਰੀਜ਼ ਦੇ ਲੀਡਰ ਵੀ ਕੈਨੇਡੀਅਨਸ ਨੂੰ ਇਹ ਅਪੀਲ ਕਰ ਰਹੇ ਨੇ ਕਿ ਉਹਨਾਂ ਨੂੰ ਅਮਰੀਕਾ ਦੇ ਟ੍ਰਿਪ ਕੈਂਸਲ ਕਰਕੇ ਕੈਨੇਡਾ ਦੇ ਵਿੱਚ ਘੁੰਮਣਾ ਚਾਹੀਦਾ ਹੈ ਤੇ ਕੈਨੇਡੀਅਨ ਮੇਡ ਪ੍ਰੋਡਕਟ ਨੂੰ ਤਰਜੀਹ ਦੇਣੀ ਚਾਹੀਦੀ ਹੈ। ਬ੍ਰਿਟਿਸ਼ ਕੋਲੰਬੀਆ ਦੀ ਸਰਕਾਰ ਵੱਲੋਂ ਚਾਰ ਮਾਰਚ ਨੂੰ ਆਪਣਾ ਬਜਟ ਟੇਬਲ ਕੀਤਾ ਗਿਆ, ਜਿਸ ਵਿੱਚ ਪ੍ਰਮੁੱਖ ਤੌਰ ਤੇ ਯੂਐਸ ਟੈਰਿਫ ਥ੍ਰੈਟ ਦੇ ਮੱਦੇਨਜ਼ਰ ਕਦਮ ਚੁੱਕਣ ਦਾ ਦਾਅਵਾ ਕੀਤਾ ਗਿਆ। ਇਸ ਨਾਲ ਸਰਕਾਰ ਦਾ ਬਜਟ ਘਾਟਾ ਦਸ ਪੁਆਇੰਟ ਨੌਂ ਬਿਲੀਅਨ ਡਾਲਰ ਹੋਣ ਦੀ ਪੇਸ਼ਨਗੋਈ ਕੀਤੀ ਗਈ ਹੈ। ਪ੍ਰੋਵਿੰਸ਼ੀਅਲ ਬਜਟ 'ਚ ਤਿੰਨ ਸਾਲਾਂ ਦੌਰਾਨ ਟਰਾਂਸਪੋਰਟੇਸ਼ਨ ਪ੍ਰੋਜੈਕਟਾਂ ਉੱਤੇ ਸਰਕਾਰ ਵੱਲੋਂ ਸੋਲਾਂ ਬਿਲੀਅਨ ਡਾਲਰ ਖਰਚੇ ਜਾਣਗੇ, ਪਰ ਇਸ ਵਿੱਚ ਟਰਾਂਸਲਿੰਕ ਸਰਵਿਸਿਜ਼ ਲਈ ਕੋਈ ਸਿੱਧੀ ਫੰਡਿੰਗ ਸ਼ਾਮਲ ਨਹੀਂ ਹੈ। ਮੈਟਰੋ ਵੈਨਕੂਵਰ ਦੇ ਮੇਅਰਜ਼ ਨੇ ਇਸ ਉੱਪਰ ਨਿਰਾਸ਼ਾ ਜ਼ਾਹਰ ਕਰਦਿਆਂ ਕਿਹਾ ਕਿ ਇਹ ਲਗਾਤਾਰ ਦੂਜਾ ਸਾਲ ਹੈ ਜਦੋਂ ਟ੍ਰਾਂਜ਼ਿਟ ਏਜੰਸੀ ਦੇ ਹੱਥ ਬਜਟ ਵਿੱਚ ਖਾਲੀ ਰਹੇ ਨੇ। ਸਿਟੀ ਆਫ ਲੈਂਗਲੀ ਦੇ ਮੇਅਰ ਨੈਥਲ ਪੌਚਲ ਨੇ ਕਿਹਾ ਕਿ ਮੇਅਰਜ਼ ਕੌਂਸਲ ਨੇ ਸਾਂਝਾ ਕੀਤਾ ਕਿ ਪ੍ਰੋਵਿੰਸ਼ੀਅਲ ਸਰਕਾਰ ਤੋਂ ਸ਼ਾਰਟ ਟਰਮ ਲਈ ਟਰਾਂਸਪੋਰਟੇਸ਼ਨ ਫੰਡਿੰਗ ਲਈ ਕੰਮ ਜਾਰੀ ਰੱਖਣ ਦੀ ਸਮਰੱਥਾ ਰੱਖੀ ਜਾਏਗੀ ਅਤੇ ਸਭ ਤੋਂ ਇਸ ਦਾ ਇੰਤਜ਼ਾਰ ਕੀਤਾ ਜਾ ਰਿਹਾ ਹੈ ਕਿ ਪ੍ਰੋਵਿੰਸ਼ੀਅਲ ਸਰਕਾਰ ਕੋਲ ਇਸ ਸੰਬੰਧੀ ਕੀ ਯੋਜਨਾ ਹੈ। ਟਰਾਂਸਲਿੰਕ ਮੇਅਰਸ ਕੌਂਸਲ ਵੱਲੋਂ ਪਿਛਲੇ ਸਾਲ ਪ੍ਰੋਵਿੰਸ਼ੀਅਲ ਅਤੇ ਫੈਡਰਲ ਸਰਕਾਰ ਤੋਂ ਫੰਡਾਂ ਦੀ ਮੰਗ ਕੀਤੀ ਗਈ ਸੀ ਤੇ ਇਸ ਲਈ ਲਗਾਤਾਰ ਆਵਾਜ਼ ਵੀ ਚੁੱਕੀ ਗਈ। ਉਹਨਾਂ ਆਖਿਆ ਕਿ ਸਰੀ ਲੈਂਗਲੀ ਸਕਾਈ ਟ੍ਰੇਨ ਅਤੇ ਬ੍ਰੌਡਵੇ ਸਬਵੇ ਦੇ ਲਈ ਫੰਡ ਰੱਖੇ ਗਏ ਨੇ, ਪਰ ਮੌਜੂਦਾ ਸਰਵਿਸਿਜ਼ ਲਈ ਫੰਡਾਂ ਦੀ ਜ਼ਰੂਰਤ ਨੂੰ ਇਹ ਬਜਟ ਪੂਰਾ ਨਹੀਂ ਕਰ ਸਕਦਾ। ਜਿਨ੍ਹਾਂ ਕਿਹਾ ਕਿ ਅਮਰੀਕਾ ਅਤੇ ਕੈਨੇਡਾ ਦਰਮਿਆਨ ਟੈਰਿਫ ਵਾਰ ਚੱਲਣ ਦੇ ਮੱਦੇਨਜ਼ਰ ਟਰਾਂਸਪੋਰਟੇਸ਼ਨ ਲੋਕਲ ਘੁੰਮਣ ਲਈ ਬਹੁਤ ਜ਼ਰੂਰੀ ਹੈ ਤੇ ਸਸਤੀ ਪੈਂਦੀ ਹੈ, ਕਿਉਂਕਿ ਲੋਕਾਂ ਦੀ ਪ੍ਰੋਵਿੰਸ਼ੀਅਲ ਦੇ ਵਿੱਚ ਜਾਂ ਫੈਡਰਲ ਪੱਧਰ ਤੇ ਜੋ ਵੀ ਲੋਕ ਕੈਨੇਡੀਅਨਸ ਨੇ, ਉਹਨਾਂ ਦੀ ਆਰਥਿਕ ਹਾਲਤ ਤੰਗ ਹੈ, ਜਿਸ ਕਾਰਨ ਉਹਨਾਂ ਨੂੰ ਸਸਤਾ ਤਰੀਕਾ ਲੱਭਣਾ ਹੀ ਪਏਗਾ। ਲੈਂਗਲੀ ਦੇ ਮੇਅਰ ਨੇ ਇਹ ਵੀ ਆਖਿਆ ਕਿ ਮੇਅਰਜ਼ ਪ੍ਰੋਵਿੰਸ਼ੀਅਲ ਸਰਕਾਰ ਦੀ ਕਾਲ ਦਾ ਇੰਤਜ਼ਾਰ ਕਰ ਰਹੇ ਨੇ ਕਿ ਇਸ ਦੇ ਲਈ ਕੀ ਕਦਮ ਚੁੱਕੇ ਗਏ ਨੇ ਤੇ ਫਾਈਨੈਂਸ਼ੀਅਲ ਹਾਲਾਤ ਨੂੰ ਕਿਸ ਢੰਗ ਦੇ ਨਾਲ ਨਜਿੱਠਿਆ ਜਾਏਗਾ। ਉਹਨਾਂ ਕਿਹਾ ਕਿ ਇੱਕ ਛੋਟੀ ਚੀਜ਼ ਨਹੀਂ ਹੈ, ਕਿਉਂਕਿ ਮੈਟਰੋ ਵੈਨਕੂਵਰ 'ਚ ਟਰਾਂਸਪੋਰਟ ਸਰਵਿਸਿਜ਼ ਚਲਦੀਆਂ ਰੱਖਣ ਦੇ ਲਈ ਅਤੇ ਇਹਨਾਂ ਦਾ ਵਿਸਤਾਰ ਕਰਨ ਦੇ ਲਈ ਪ੍ਰੋਵਿੰਸ਼ੀਅਲ ਅਤੇ ਫੈਡਰਲ ਸਰਕਾਰ ਨੂੰ ਜ਼ਿਆਦਾ ਜ਼ੋਰ ਦੇ ਨਾਲ ਫੰਡਿੰਗ ਕਰਨੀ ਪਏਗੀ। ਕਾਬਲੇ ਗੌਰ ਹੈ ਕਿ ਟਰਾਂਸਲਿੰਕ ਵੱਲੋਂ ਆਉਣ ਵਾਲੇ ਸਾਲ ਦੇ ਵਿੱਚ ਲਗਭਗ ਛੇ ਸੌ ਮਿਲੀਅਨ ਡਾਲਰ ਬਜਟ ਗੈਪ ਦੀ ਗੱਲ ਕੀਤੀ ਗਈ ਸੀ ਤੇ ਦੋ ਹਜ਼ਾਰ ਪੱਚੀ ਦੇ ਵਿੱਚ ਬਹੱਤਰ ਮਿਲੀਅਨ ਦੇ ਸ਼ਾਰਟਫਾਲ ਦਾ ਦਾਅਵਾ ਕੀਤਾ ਗਿਆ ਸੀ, ਜਿਸ ਦੇ ਬਾਅਦ ਜਨਵਰੀ 'ਚ ਫੈਡਰਲ ਸਰਕਾਰ ਵੱਲੋਂ ਛੇ ਸੌ ਤਰੇਹਠ ਮਿਲੀਅਨ ਡਾਲਰ ਕੈਪੀਟਲ ਫੰਡਿੰਗ ਦੇਣ ਦਾ ਵਾਅਦਾ ਆਉਣ ਵਾਲੇ ਸਾਲਾਂ 'ਚ ਕੀਤਾ ਗਿਆ, ਜੋ ਕਿ ਕੈਨੇਡਾ ਪਬਲਿਕ ਟ੍ਰਾਂਜ਼ਿਟ ਦੇ ਤਿੰਨ ਬਿਲੀਅਨ ਡਾਲਰ ਦੇ ਫੰਡਾਂ ਦੇ ਵਿੱਚੋਂ ਦਿੱਤੀ ਜਾਏਗੀ, ਜਿਸ ਨੂੰ ਕਿ ਦਸ ਸਾਲਾਂ 'ਚ ਟ੍ਰਾਂਜ਼ਿਟ ਸਰਵਿਸਿਜ਼ ਦੇ ਵਿਸਤਾਰ ਲਈ ਦੇਣ ਦਾ ਵਾਅਦਾ ਫੈਡਰਲ ਸਰਕਾਰ ਨੇ ਕੀਤਾ ਗਾ। ਟਰਾਂਸਲਿੰਕ ਨੇ ਦੋ ਹਜ਼ਾਰ ਪੱਚੀ ਦੌਰਾਨ ਦੋ ਪੁਆਇੰਟ ਪੰਜ ਬਿਲੀਅਨ ਡਾਲਰ ਸਪੈਂਡਿੰਗ ਦਾ ਬਜਟ ਰੱਖਿਆ ਗਿਆ, ਜੋ ਕਿ ਦੋ ਹਜ਼ਾਰ ਚੌਵੀ ਦੇ ਮੁਕਾਬਲੇ ਪੁਆਇੰਟ ਛੇ ਪਰਸੈਂਟ ਜ਼ਿਆਦਾ ਹੈ। ਟਰਾਂਸਲਿੰਕ ਅਨੁਸਾਰ ਉਣੰਜਾ ਫੀਸਦੀ ਬੱਸਾਂ ਦੀ ਫਲੀਟ ਦੀ ਯੂਜ਼ਫੁਲ ਲਾਈਫ ਤਿੰਨ ਸਾਲ ਰਹਿ ਗਈ ਹੈ, ਜਿਸ ਕਾਰਨ ਖਰਚੇ ਹੋਰ ਵਧਣ ਵਾਲੇ ਨੇ, ਜਿਸ ਵਿੱਚ ਤਿੰਨ ਪੁਆਇੰਟ ਚਾਰ ਬਿਲੀਅਨ ਡਾਲਰ ਦੇ ਫੰਡ ਸਾਰੀਆਂ ਸਰਕਾਰਾਂ ਤੋਂ ਮੰਗੇ ਜਾ ਰਹੇ ਨੇ ਤਾਂ ਜੋ ਕੈਪੀਟਲ ਪ੍ਰੋਜੈਕਟ ਅਤੇ ਵੱਧ ਰਹੀ ਆਬਾਦੀ ਦੇ ਹਿਸਾਬ ਦੇ ਨਾਲ ਸਰਵਿਸਿਜ਼ ਨੂੰ ਇੰਪਰੂਵ ਕੀਤਾ ਜਾ ਸਕੇ। ਫੈਡਰਲ ਸਰਕਾਰ ਵੱਲੋਂ ਲਿਆਂਦਾ ਗਿਆ ਫਾਰਮਾ ਕੇਅਰ ਪ੍ਰੋਗਰਾਮ ਹੁਣ ਪ੍ਰੋਵਿੰਸਾਂ ਅਤੇ ਟੈਰੀਟੋਰੀਜ਼ ਦੇ ਨਾਲ ਚਰਚਾ ਤੋਂ ਬਾਅਦ ਅਮਲੀ ਰੂਪ ਲੈ ਰਿਹਾ ਹੈ, ਜਿਸ ਤਹਿਤ ਫੈਡਰਲ ਸਰਕਾਰ ਪ੍ਰੋਵਿੰਸ਼ੀਅਲ ਸਰਕਾਰਾਂ ਦੇ ਨਾਲ ਸਮਝੌਤੇ ਕਰ ਰਹੀ ਹੈ, ਜਿਸ ਤਹਿਤ ਡਾਇਬੀਟੀਜ਼ ਅਤੇ ਬਰਥ ਕੰਟਰੋਲ ਦੀਆਂ ਦਵਾਈਆਂ ਕੈਨੇਡੀਅਨਜ਼ ਨੂੰ ਮੁਫਤ ਦਿੱਤੀਆਂ ਜਾਣਗੀਆਂ। ਇਸ ਪ੍ਰੋਗਰਾਮ ਦਾ ਇਹ ਪਹਿਲਾ ਫੇਜ਼ ਹੈ, ਬਾਅਦ ਵਿੱਚ ਸਰਕਾਰ ਇਸ ਦਾ ਵਿਸਤਾਰ ਕਰਕੇ ਹੋਰ ਮੈਡੀਸਨਜ਼ ਨੂੰ ਵੀ ਇਸ ਦੇ ਵਿੱਚ ਸ਼ਾਮਲ ਕਰੇਗੀ। ਇਸੇ ਵਿੱਚ ਅੱਗੇ ਵਧਦਿਆਂ ਫੈਡਰਲ ਸਰਕਾਰ ਦੇ ਵੱਲੋਂ ਬ੍ਰਿਟਿਸ਼ ਕੋਲੰਬੀਆ ਦੇ ਨਾਲ ਚਾਰ ਸਾਲ ਦੇ ਲਈ ਛੇ ਸੌ ਸੱਤਰ ਮਿਲੀਅਨ ਡਾਲਰ ਦਾ ਫਾਰਮਾ ਕੇਅਰ ਸਮਝੌਤਾ ਕੀਤਾ ਗਿਆ, ਜਿਸ ਅਨੁਸਾਰ ਪੰਜ ਲੱਖ ਪੰਜਾਹ ਹਜ਼ਾਰ ਡਾਇਬੀਟੀਜ਼ ਦੇ ਮਰੀਜ਼ਾਂ ਨੂੰ ਮੈਡੀਸਨ ਅਤੇ ਇੱਕ ਪੁਆਇੰਟ ਤਿੰਨ ਮਿਲੀਅਨ ਲੋਕਾਂ ਨੂੰ ਬਰਥ ਕੰਟਰੋਲ ਪਿਲਸ ਮਿਲ ਸਕਣਗੀਆਂ। ਬ੍ਰਿਟਿਸ਼ ਕੋਲੰਬੀਆ ਦੇ ਹੈਲਥ ਮਿਨਿਸਟਰ ਜੋਜ਼ੀ ਓਸਬੋਰਨ ਅਤੇ federal health minister mark Holland ਨੇ ਸਾਂਝੀ ਪ੍ਰੈਸ ਕਾਨਫਰੰਸ ਦੌਰਾਨ ਇਸ ਸਮਝੌਤੇ ਦਾ ਐਲਾਨ ਕਰਦਿਆਂ ਕਿਹਾ ਕਿ ਇਸ ਵਿੱਚ ਹਾਰਮੋਨਲ ਰਿਪਲੇਸਮੈਂਟ ਥੈਰੇਪੀ ਵੀ ਮੁਫਤ ਦਿੱਤੀ ਜਾਏਗੀ। ਕੈਨੇਡਾ ਸਰਕਾਰ ਦੇ ਫਾਰਮਾ ਕੇਅਰ ਪ੍ਰੋਗਰਾਮ 'ਚ ਸਭ ਤੋਂ ਪਹਿਲਾਂ ਮੈਨੀਟੋਬਾ ਸ਼ਾਮਲ ਹੋਇਆ ਸੀ, ਜਿਸ ਤਹਿਤ ਫੈਡਰਲ ਸਰਕਾਰ ਅਗਲੇ ਚਾਰ ਸਾਲਾਂ ਦੇ ਵਿੱਚ ਮੈਨੀਟੋਬਾ 'ਚ ਫਾਰਮਾਕੇਅਰ ਤਹਿਤ ਦੋ ਸੌ ਉੱਨੀ ਮਿਲੀਅਨ ਡਾਲਰ ਦਾ ਖਰਚ ਕਰੇਗੀ, ਜਿਸ ਤਹਿਤ ਪ੍ਰੋਵਿੰਸ਼ੀਅਲ ਸਰਕਾਰ ਡਾਇਬੀਟੀਜ਼ ਅਤੇ ਬਰਥ ਕੰਟਰੋਲ ਦੀਆਂ ਦਵਾਈਆਂ ਮੁਫਤ ਮੁਹੱਈਆ ਕਰਵਾਏਗੀ। ਵਿਨੀਪੈਗ ਪੁੱਜੇ ਹੈਲਥ ਮਿਨਿਸਟਰ ਮਾਰਕ ਹਾਲੈਂਡ ਵੱਲੋਂ ਇਸ ਡੀਲ ਉੱਪਰ ਨੇਪਰੇ ਚੜ੍ਹਨ ਦਾ ਐਲਾਨ ਕੀਤਾ ਗਿਆ ਸੀ ਤੇ ਕੁਝ ਦਿਨ ਪਹਿਲਾਂ ਹੈਲਥ ਮਿਨਿਸਟਰ ਹਾਲੈਂਡ ਵੱਲੋਂ ਆਖਿਆ ਗਿਆ ਸੀ ਕਿ ਪ੍ਰੋਵਿੰਸਾਂ ਦੇ ਨਾਲ ਇਸ ਸੰਬੰਧੀ ਗੱਲਬਾਤ ਨੇਪਰੇ ਚੜ੍ਹ ਗਈ ਹੈ ਤੇ ਜਲਦੀ ਹੀ ਇਸ ਸੰਬੰਧੀ ਸਮਝੌਤੇ ਕੀਤੇ ਜਾਣਗੇ। ਬੇਸ਼ੱਕ ਗੱਲਬਾਤ ਜਾਰੀ ਹੈ, ਪਰ ਅਲਬਰਟਾ ਅਤੇ ਕਿਊਬਿਕ ਨੇ ਫਾਰਮਾ ਕੇਅਰ ਦਾ ਹਿੱਸਾ ਬਣਨ ਤੋਂ ਇਨਕਾਰ ਕਰ ਦਿੱਤਾ ਸੀ, ਜਿਸ ਕਾਰਨ ਉੱਥੇ ਕੀ ਹੋਏਗਾ ਇਸ ਬਾਰੇ ਹਾਲੇ ਕਲੈਰਿਟੀ ਨਹੀਂ ਹੈ। ਕਾਬਲੇ ਗੌਰ ਹੈ ਕਿ ਐਨਡੀਪੀ ਦੇ ਨਾਲ ਲਿਬਰਲਾਂ ਦੇ ਸਮਝੌਤੇ ਦੀ ਸਰਕਾਰ ਦੇ ਸਮੇਂ ਫਾਰਮਾ ਕੇਅਰ, ਡੈਂਟਲ ਕੇਅਰ ਹੋਂਦ ਦੇ ਵਿੱਚ ਆਏ ਸੀ ਤੇ ਇਹਨਾਂ ਪ੍ਰੋਗਰਾਮਸ ਦਾ ਵਿਸਤਾਰ ਹੁਣ ਲਗਾਤਾਰ ਕੀਤਾ ਜਾ ਰਿਹਾ ਹੈ। ਕਾਬਲੇ ਗੌਰ ਹੈ ਕਿ ਇਸ ਦੀ ਸ਼ਲਾਘਾ ਵੀ ਹਰ ਪਾਸੇ ਹੋ ਰਹੀ ਹੈ, ਕਿਉਂਕਿ ਅੰਕੜੇ ਦੱਸਦੇ ਨੇ ਕਿ ਟਾਈਪ ਵਨ ਡਾਇਬੀਟੀਜ਼ ਜਿਸ ਨੂੰ ਹੈ, ਉਸ ਦਾ ਮੈਡੀਕੇਸ਼ਨ ਦਾ ਖਰਚਾ ਅਠਾਰਾਂ ਹਜ਼ਾਰ ਤਿੰਨ ਸੌ ਡਾਲਰ ਹਰ ਸਾਲ ਆਉਂਦਾ ਹੈ ਤੇ ਟਾਈਪ ਟੂ ਡਾਇਬੀਟੀਜ਼ ਦੇ ਮਰੀਜ਼ ਦੀ ਦਵਾਈ ਦਾ ਖਰਚਾ ਦਸ ਹਜ਼ਾਰ ਡਾਲਰ ਦਾ ਹੈ। ਸਰਕਾਰ ਅਨੁਸਾਰ ਫੈਡਰਲ ਸਰਕਾਰ ਦੀ ਮਦਦ ਦੇ ਨਾਲ ਬ੍ਰਿਟਿਸ਼ ਕੋਲੰਬੀਆ ਹਰ ਡਾਇਬੈਟਿਕ ਮਰੀਜ਼ ਦਾ ਖਰਚਾ ਚੁੱਕਣ ਦੇ ਯੋਗ ਹੋਏਗਾ। ਲਿਬਰਲ ਲੀਡਰਸ਼ਿਪ ਰੇਸ 'ਚ ਸਾਬਕਾ governor Mark Carney, federal minister Karina Gould, ਸਾਬਕਾ ਫਾਈਨੈਂਸ ਮਿਨਿਸਟਰ ਕ੍ਰਿਸਟੀਆ ਫਰੀਲੈਂਡ ਤੇ ਮੌਂਟਰੀਅਲ ਦੇ ਐਮਪੀ ਫਰੈਂਕ ਬੇਲਿਸ ਕਿਸਮਤ ਅਜਮਾ ਰਹੇ ਨੇ, ਜਿਸ ਦਾ ਫੈਸਲਾ ਨੌਂ ਮਾਰਚ ਨੂੰ ਹੋਵੇਗਾ ਕਿ ਦੇਸ਼ ਦਾ ਅਗਲਾ ਪ੍ਰਧਾਨ ਮੰਤਰੀ ਤੇ ਲਿਬਰਲ ਲੀਡਰ ਕੌਣ ਬਣੇਗਾ। ਪਰ ਇਮੀਗ੍ਰੇਸ਼ਨ ਦੇ ਮੁੱਦੇ ਤੇ ਚਾਰੇ ਕੈਂਡੀਡੇਟਸ ਕੀ ਸੋਚਦੇ ਨੇ, ਆਓ ਜਾਣਦੇ ਹਾਂ। ਫੈਡਰਲ ਲਿਬਰਲਸ ਦੀ ਲੀਡਰਸ਼ਿਪ ਦੌੜ ਆਖਰੀ ਪੜਾਅ 'ਚ ਪਹੁੰਚ ਚੁੱਕੀ ਹੈ, ਜਿਸ ਦੇ ਵਿੱਚ ਚਾਰ ਕੈਂਡੀਡੇਟਸ ਕਿਸਮਤ ਅਜਮਾ ਰਹੇ ਨੇ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਹੋਰਾਂ ਦੇ ਵੱਲੋਂ ਆਪਣੀ ਟਰਮ ਦੇ ਦੌਰਾਨ ਇਮੀਗ੍ਰੇਸ਼ਨ ਨੀਤੀਆਂ ਦੇ ਵਿੱਚ ਕਾਫੀ ਢਿੱਲ ਦਿੱਤੀ ਗਈ, ਪਰ ਲੰਘੇ ਸਾਲ ਤੋਂ ਲਗਾਤਾਰ ਹੋ ਰਹੀ ਆਲੋਚਨਾ ਤੋਂ ਬਾਅਦ ਪਾਰਟੀ ਨੇ ਇਮੀਗ੍ਰੇਸ਼ਨ ਉੱਪਰ ਆਪਣਾ ਸਟੈਂਡ ਬਦਲਿਆ ਤੇ ਸਖਤੀ ਕੀਤੀ ਹੈ। ਇਸ ਦੇ ਵਿੱਚ ਹੁਣ ਨਵੇਂ ਲੀਡਰਸ ਦੇ ਐਲਾਨ ਵੀ ਸ਼ਾਮਲ ਨੇ। ਲੀਡਰਸ਼ਿਪ ਦੌੜ ਦੇ ਵਿੱਚ ਸਭ ਤੋਂ ਅੱਗੇ ਚੱਲ ਰਹੇ ਸਾਬਕਾ ਬੈਂਕ ਆਫ ਕੈਨੇਡਾ ਦੇ ਗਵਰਨਰ ਮਾਰਕ ਕਾਰਨੀ ਦਾ ਕਹਿਣਾ ਹੈ ਕਿ ਉਹ ਇਮੀਗ੍ਰੇਸ਼ਨ ਉਸ ਸਮੇਂ ਤੱਕ ਘੱਟ ਰੱਖਣਗੇ ਜਦੋਂ ਤੱਕ ਕਿ ਕੋਵਿਡ ਤੋਂ ਪਹਿਲਾਂ ਵਾਲੇ ਪੱਧਰ ਤੇ ਨਹੀਂ ਆ ਜਾਂਦੀ। ਕਾਰਨੀ ਇਮੀਗ੍ਰੇਸ਼ਨ ਉੱਪਰ ਆਰਜੀ ਕੈਪ ਲਗਾਉਣ ਦੀ ਗੱਲ ਵੀ ਕਰਦੇ ਨੇ। ਮਾਰਕ ਕਾਰਨੀ ਕਹਿ ਰਹੇ ਨੇ ਕਿ ਜਦੋਂ ਤੱਕ ਘਰਾਂ ਦੀ ਉਸਾਰੀ ਦੁੱਗਣੀ ਹੁੰਦੀ ਹੈ ਤੇ ਉਸ ਤੋਂ ਬਾਅਦ ਹੀ ਇਮੀਗ੍ਰੇਸ਼ਨ ਦੇ ਨੰਬਰ ਵਧਾਏ ਜਾਣਗੇ। ਸਾਬਕਾ ਫਾਈਨੈਂਸ ਮਿਨਿਸਟਰ ਕ੍ਰਿਸਟੀਆ ਫਰੀਲੈਂਡ, ਜੋ ਕਿ ਲਿਬਰਲ ਲੀਡਰਸ਼ਿਪ ਦੌੜ ਦੇ ਵਿੱਚ ਆਪਣੀ ਕਿਸਮਤ ਅਜਮਾ ਰਹੇ ਨੇ, ਉਹਨਾਂ ਵੱਲੋਂ ਜਾਰੀ ਕੀਤੀ ਗਈ ਹਾਊਸਿੰਗ ਯੋਜਨਾ ਇਮੀਗ੍ਰੇਸ਼ਨ ਨੂੰ ਸੀਮਤ ਕਰਨ ਵੱਲ ਇਸ਼ਾਰਾ ਕਰਦੀ ਹੈ। ਕ੍ਰਿਸਟੀਆ ਫਰੀਲੈਂਡ ਆਪਣੀ ਯੋਜਨਾ 'ਚ ਕੈਨੇਡਾ 'ਚ ਆਉਣ ਵਾਲੀ ਇਮੀਗ੍ਰੈਂਟਸ ਦੀ ਗਿਣਤੀ ਨੂੰ ਹਾਊਸਿੰਗ ਦੇ ਨਾਲ ਜੋੜਨ ਦਾ ਇਰਾਦਾ ਰੱਖਦੇ ਨੇ। ਸਾਬਕਾ ਡਿਪਟੀ ਪ੍ਰਾਈਮ ਮਿਨਿਸਟਰ ਫਰੀਲੈਂਡ ਆਪਣੀ ਮੁਹਿੰਮ ਦੇ ਦਸ ਨੁਕਾਤੀ ਪ੍ਰੋਗਰਾਮ 'ਚ ਵਾਅਦਾ ਕਰ ਰਹੇ ਨੇ। ਫਰੀਲੈਂਡ ਦਾ ਕਹਿਣਾ ਹੈ ਕਿ ਇਹ ਕਦਮ ਆਬਾਦੀ ਵਾਧੇ ਦੀ ਦਰ ਨੂੰ ਹੌਲੀ ਕਰੇਗਾ ਜਦੋਂ ਤੱਕ ਇੱਥੇ ਇਨਫ ਹਾਊਸਿੰਗ ਨਹੀਂ ਹੋ ਜਾਂਦੀ। ਕਾਬਲੇ ਗੌਰ ਹੈ ਕਿ ਕੰਜ਼ਰਵੇਟਿਵ ਲੀਡਰ ਪੀਰੇ ਪੋਲੀਅਬ ਵੀ ਅਜਿਹੀ ਯੋਜਨਾ ਦੀ ਗੱਲ ਕਰਦੇ ਨੇ। ਫਰੀਲੈਂਡ ਅਤੇ ਪੋਲੀਅਬ ਦੋਵੇਂ ਫਸਟ ਟਾਈਮ ਹੋਮ ਬਾਇਰ ਤੇ ਨਵੇਂ ਘਰਾਂ ਤੇ G S T ਹਟਾਉਣ ਦਾ ਵਾਅਦਾ ਵੀ ਕਰਦੇ ਨੇ। ਕ੍ਰਿਸਟੀਆ ਫਰੀਲੈਂਡ ਯੂ ਐਸ ਵਿੱਚ ਕੰਮ ਕਰ ਰਹੇ ਕੈਨੇਡੀਅਨ ਡਾਕਟਰਾਂ ਅਤੇ ਨਰਸਾਂ ਨੂੰ ਵੀ ਕੈਨੇਡਾ ਬੁਲਾਉਣ ਦੀ ਯੋਜਨਾ ਦੱਸ ਚੁੱਕੇ ਨੇ। ਫਰੀਲੈਂਡ ਯੂ ਐਸ 'ਚ ਕੰਮ ਕਰ ਰਹੇ ਡਾਕਟਰਾਂ ਅਤੇ ਨਰਸਾਂ ਨੂੰ ਕੈਨੇਡਾ ਵਿੱਚ ਆ ਕੇ ਕੰਮ ਕਰਨ ਉੱਪਰ ਬੋਨਸ ਦੇਣ ਦਾ ਵਾਅਦਾ ਵੀ ਕਰ ਰਹੇ ਨੇ, ਜਿਸ ਨਾਲ ਕੈਨੇਡਾ 'ਚ ਹੈਲਥ ਕੇਅਰ ਸੈਕਟਰ 'ਚ ਕਾਮਿਆਂ ਦੀ ਘਾਟ ਨੂੰ ਦੂਰ ਕੀਤਾ ਜਾਏਗਾ। ਹਾਊਸ ਲੀਡਰ ਕੈਰੀਨਾ ਗੋਲਡ ਕੈਨੇਡਾ ਦੀ ਆਰਥਿਕਤਾ ਨੂੰ ਹੁਲਾਰਾ ਦੇਣ ਲਈ ਅਜਿਹੇ ਵਿਅਕਤੀ ਦੀ ਇਮੀਗ੍ਰੇਸ਼ਨ ਨੂੰ ਫਾਸਟ ਟਰੈਕ ਕਰਨ ਦੀ ਗੱਲ ਆਖ ਰਹੇ ਨੇ, ਜੋ ਕਿ ਕੈਨੇਡਾ 'ਚ ਆ ਕੇ ਕਾਰੋਬਾਰ ਸ਼ੁਰੂ ਕਰ ਸਕਦੇ ਨੇ। ਗੋਲਡ ਦਾ ਮੰਨਣਾ ਹੈ ਕਿ ਅਜਿਹੇ ਵਿਅਕਤੀ ਕੈਨੇਡਾ ਦੀ ਆਰਥਿਕ ਤਰੱਕੀ 'ਚ ਆਪਣਾ ਯੋਗਦਾਨ ਪਾ ਸਕਦੇ ਨੇ। ਦੱਸਣਯੋਗ ਹੈ ਕਿ ਬਹੁਤ ਸਾਰੇ ਲੋਕ ਬਿਜ਼ਨਸ ਸ਼੍ਰੇਣੀ ਦੇ ਵਿੱਚ ਕੈਨੇਡਾ ਦੀ ਪੀਆਰ ਹਾਸਲ ਕਰਦੇ ਨੇ। ਇਮੀਗ੍ਰੇਸ਼ਨ ਦੇ ਮਾਮਲੇ ਤੇ ਸਾਬਕਾ ਮੌਂਟਰੀਅਲ ਐਮਪੀ ਫਰੈਂਕ ਬੇਲਿਸ ਫ੍ਰੈਂਚ ਭਾਸ਼ਾ 'ਚ ਹੋਈ ਡਿਬੇਟ ਦੌਰਾਨ ਕਹਿ ਚੁੱਕੇ ਨੇ ਕਿ ਇਮੀਗ੍ਰੈਂਟਸ ਦੀ ਗਿਣਤੀ ਨੂੰ ਕੰਟਰੋਲ ਕਰਨਾ ਅਤੇ ਇੱਕ ਸਮਾਰਟ ਸਿਸਟਮ ਹੋਣਾ ਬਹੁਤ ਮਹੱਤਵਪੂਰਨ ਹੈ। ਬੇਲਿਸ ਦਾ ਦਾਅਵਾ ਹੈ ਕਿ ਪ੍ਰਧਾਨ ਮੰਤਰੀ ਬਣ ਕੇ ਉਹ ਸਮਝਦਾਰ ਅਤੇ ਅਨੁਮਾਨਿਤ ਗਰੋਥ ਰੇਟ ਨੂੰ ਉਤਸ਼ਾਹਿਤ ਕਰਨਗੇ ਤੇ ਉਹਨਾਂ ਕਿਹਾ ਕਿ ਪੀਆਰ ਤੇ ਟੈਂਪਰੇਰੀ ਫੋਰਨ ਵਰਕਰਸ ਦੇ ਦਾਖਲੇ ਨੂੰ ਮੌਜੂਦਾ ਸਮਰੱਥਾ ਤੇ ਫਿਊਚਰ ਦੀਆਂ ਜ਼ਰੂਰਤਾਂ ਦੇ ਅਨੁਸਾਰ ਬਣਾਇਆ ਜਾਏਗਾ। ਨਾਲੋਂ ਨਾਲ ਉਹਨਾਂ ਨੇ ਆਖਿਆ ਕਿ ਸਕਿਲਡ ਵਰਕਰਸ ਨੂੰ ਕੈਨੇਡਾ ਵਿੱਚ ਸੱਦਣ ਦੇ ਪ੍ਰੋਗਰਾਮ ਨੂੰ ਉਹ ਫਾਸਟ ਟਰੈਕ ਕਰਨਗੇ। ਕਾਬਲੇ ਗੌਰ ਹੈ ਕਿ ਸਾਰੇ ਲੀਡਰ ਇਮੀਗ੍ਰੇਸ਼ਨ ਦੇ ਉੱਪਰ ਆਪਣੀ ਯੋਜਨਾ ਸਾਂਝੀ ਕਰ ਰਹੇ ਨੇ, ਪਰ ਨੌਂ ਮਾਰਚ ਨੂੰ ਲੀਡਰਸ਼ਿਪ ਰੇਸ ਕੌਣ ਜਿੱਤੇਗਾ, ਇਸ ਉੱਪਰ ਨਜ਼ਰਾਂ ਜ਼ਰੂਰ ਬਣੀਆਂ ਹੋਈਆਂ ਨੇ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵੱਲੋਂ ਅਹੁਦਾ ਛੱਡਣ ਤੋਂ ਕੁਝ ਦਿਨ ਪਹਿਲਾਂ ਐਲਾਨ ਕੀਤਾ ਗਿਆ ਕਿ ਫੈਡਰਲ ਸਰਕਾਰ ਵੱਲੋਂ ਪ੍ਰੋਵਿੰਸਾਂ ਅਤੇ ਟੈਰੀਟੋਰੀਜ਼ ਦੇ ਨਾਲ ਸੈਂਤੀ ਬਿਲੀਅਨ ਡਾਲਰ ਦੇ ਚਾਈਲਡ ਕੇਅਰ ਸਮਝੌਤੇ ਨੂੰ ਨੇਪਰੇ ਚੜ੍ਹਾ ਲਿਆ ਗਿਆ, ਜਿਸ ਤਹਿਤ Federal Child Care Space Program ਦਾ ਦੋ ਹਜ਼ਾਰ ਇਕੱਤੀ ਤੱਕ ਵਿਸਤਾਰ ਕੀਤਾ ਜਾਏਗਾ। ਇਸ ਮੌਕੇ ਤੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਭਾਵੁਕ ਵੀ ਹੁੰਦੇ ਨਜ਼ਰ ਆਏ। ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਕਿਹਾ ਕਿ ਫੈਡਰਲ ਸਰਕਾਰ ਨੇ ਗਿਆਰਾਂ ਪ੍ਰੋਵਿੰਸਾਂ ਤੇ ਟੈਰੀਟੋਰੀਜ਼ ਦੇ ਨਾਲ ਪੰਜ ਸਾਲਾਂ ਦੌਰਾਨ ਲਗਭਗ ਸੈਂਤੀ ਬਿਲੀਅਨ ਡਾਲਰ ਦੇ ਐਗਰੀਮੈਂਟਸ ਸਾਈਨ ਕੀਤੇ ਨੇ, ਜੋ ਕਿ Federal Child Care Space Program ਨੂੰ ਦੋ ਹਜ਼ਾਰ ਇਕੱਤੀ ਤੱਕ ਐਕਸਪੈਂਡ ਕਰਨਗੇ। ਅਹੁਦਾ ਛੱਡਣ ਤੋਂ ਕੁਝ ਦਿਨ ਪਹਿਲਾਂ ਪ੍ਰਧਾਨ ਮੰਤਰੀ ਟਰੂਡੋ ਨੇ ਕਿਹਾ ਕਿ ਇਸ ਸਮਝੌਤੇ ਨਾਲ ਉਹਨਾਂ ਦੀ ਸਰਕਾਰ ਪ੍ਰਮੁੱਖ ਨੀਤੀਆਂ ਵਿੱਚੋਂ ਇੱਕ ਲੰਮੇ ਸਮੇਂ ਦੀ ਯੋਜਨਾ ਬਣਾ ਰਹੀ ਹੈ। ਆਪਣੇ ਕਾਰਜਕਾਲ ਬਾਰੇ ਗੱਲ ਕਰਦਿਆਂ ਭਾਵੁਕ ਹੋਏ ਟਰੂਡੋ ਨੇ ਕਿਹਾ ਕਿ ਉਹਨਾਂ ਨੇ ਡੇਲੀ ਰੂਟੀਨ ਦੇ ਵਿੱਚ ਇਹ ਯਕੀਨੀ ਬਣਾਉਣ ਦੇ ਲਈ ਕੰਮ ਕੀਤਾ ਹੈ ਕਿ ਉਹ ਕੈਨੇਡੀਅਨਸ ਨੂੰ ਪਹਿਲ ਦੇ ਰਹੇ ਨੇ ਤੇ ਚਾਈਲਡ ਕੇਅਰ ਉਹਨਾਂ ਦੇ ਕੰਮਾਂ ਦੇ ਵਿੱਚੋਂ ਅਹਿਮ ਸੀ। ਟਰੂਡੋ ਨੇ ਕਿਹਾ ਕਿ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਸਰਕਾਰ ਹਮੇਸ਼ਾ ਤੁਹਾਡੇ ਨਾਲ ਹੈ ਤੇ ਸਰਕਾਰ ਬਿਲਕੁਲ ਆਖਰੀ ਦਿਨ ਵਿੱਚ ਵੀ ਕੈਨੇਡੀਅਨਸ ਦੇ ਭਵਿੱਖ ਦੇ ਬਾਰੇ ਸੋਚ ਰਹੀ ਹੈ। ਪਿਛਲੇ ਕੁਝ ਹਫ਼ਤਿਆਂ ਦੌਰਾਨ ਪ੍ਰੋਵਿੰਸਾਂ ਤੇ ਟੈਰੀਟਰੀਜ਼ ਦੇ ਨਾਲ ਮਿਲ ਕੇ ਯਕੀਨੀ ਬਣਾਇਆ ਗਿਆ ਹੈ ਕਿ ਚਾਈਲਡ ਕੇਅਰ ਨੂੰ ਹੋਰ ਐਕਸਪੈਂਡ ਕੀਤਾ ਜਾ ਸਕੇ। ਪ੍ਰਧਾਨ ਮੰਤਰੀ ਟਰੂਡੋ ਨੇ ਕਿਹਾ ਕਿ ਭਾਵੇਂ ਕੋਈ ਵੀ ਸਰਕਾਰ ਪਿਛਲੇ ਸਰਕਾਰ ਦੇ ਕੰਮ ਬਦਲ ਸਕਦੀ ਹੈ, ਪਰ ਜੇਕਰ ਕੈਨੇਡੀਅਨ ਇਹ ਸਪਸ਼ਟ ਕਰ ਦੇਣ ਕਿ ਇਸ ਨੂੰ ਜਾਰੀ ਰੱਖਣਾ ਕਿੰਨਾ ਜ਼ਰੂਰੀ ਹੈ, ਤਾਂ ਉਹ ਯਕੀਨੀ ਬਣਾ ਸਕਦੇ ਨੇ ਕਿ ਬੱਚਿਆਂ ਦੀ ਚਾਈਲਡ ਕੇਅਰ ਇਸੇ ਢੰਗ ਦੇ ਨਾਲ ਜਾਰੀ ਰਹੇ। ਚਾਈਲਡ ਕੇਅਰ ਸਿਸਟਮ ਇੱਕ ਨੇਸ਼ਨ ਬਿਲਡਿੰਗ ਪ੍ਰੋਗਰਾਮ ਨੂੰ ਕਰਾਰ ਦਿੰਦਿਆਂ ਪ੍ਰਧਾਨ ਮੰਤਰੀ ਨੇ ਕਿਹਾ ਕਿ ਫਾਈਨੈਂਸ ਮਦਦ ਇਹ ਯਕੀਨੀ ਬਣਾਏਗੀ ਕਿ ਆਉਣ ਵਾਲੇ ਸਾਲਾਂ 'ਚ ਹੋਰ ਕੈਨੇਡੀਅਨਸ ਇਹ ਸਮਝਣ ਕਿ ਚਾਈਲਡ ਕੇਅਰ ਇੱਕ ਜ਼ਰੂਰੀ ਚੀਜ਼ ਹੈ ਜੋ ਕਿ ਕੈਨੇਡੀਅਨਸ ਦੀ ਜ਼ਿੰਦਗੀ ਨੂੰ ਸੁਖਾਲਾ ਬਣਾਉਂਦੀ ਹੈ। ਪ੍ਰਧਾਨ ਮੰਤਰੀ ਟਰੂਡੋ ਨੇ ਕਿਹਾ ਕਿ ਦੋ ਹਜ਼ਾਰ ਛੱਬੀ ਸਤਾਈ ਵਿੱਚ ਸ਼ੁਰੂ ਹੋਣ ਵਾਲੇ ਪੰਜ ਸਾਲਾ ਸਮਝੌਤਾ ਨਾ ਸਿਰਫ ਦੋ ਹਜ਼ਾਰ ਇਕੱਤੀ ਤੱਕ ਪ੍ਰੋਵਿੰਸਾਂ ਦੇ ਨਾਲ ਚਾਈਲਡ ਕੇਅਰ ਦੇ ਮਾਮਲੇ 'ਚ ਫਾਈਨੈਂਸ ਮਦਦ ਕਰੇਗਾ, ਬਲਕਿ ਦੋ ਹਜ਼ਾਰ ਸਤਾਈ ਅਠਾਈ ਤੋਂ ਸ਼ੁਰੂ ਹੋਣ ਵਾਲੇ ਚਾਰ ਸਾਲਾਂ ਦੇ ਲਈ ਬੇਸ ਫੰਡਿੰਗ 'ਚ ਹਰ ਸਾਲ ਤਿੰਨ ਪਰਸੈਂਟ ਦਾ ਵਾਧਾ ਵੀ ਕਰੇਗਾ। ਇਸ ਪ੍ਰੋਗਰਾਮ ਦੇ ਤਹਿਤ ਕਿਊਬਿਕ ਨੂੰ ਨੌਂ ਪੁਆਇੰਟ ਅੱਠ ਤਿੰਨ ਬਿਲੀਅਨ ਡਾਲਰ, ਬ੍ਰਿਟਿਸ਼ ਕੋਲੰਬੀਆ ਨੂੰ ਪੰਜ ਪੁਆਇੰਟ ਤਿੰਨ ਅੱਠ ਬਿਲੀਅਨ ਡਾਲਰ, ਮੈਨੀਟੋਬਾ ਨੂੰ ਇੱਕ ਪੁਆਇੰਟ ਨੌਂ ਬਿਲੀਅਨ ਡਾਲਰ, Ontario ਨੂੰ ਸੋਲਾਂ ਪੁਆਇੰਟ ਸੱਤ ਸੱਤ ਬਿਲੀਅਨ ਡਾਲਰ ਤੇ ਨੂਨਾਵਟ ਨੂੰ ਇੱਕ ਸੌ ਨੌਂ ਮਿਲੀਅਨ ਡਾਲਰ, ਪ੍ਰਿੰਸ ਐਡਵਰਡ ਆਈਲੈਂਡ ਨੂੰ ਇੱਕ ਸੌ ਨੜਿੰਨਵੇਂ ਮਿਲੀਅਨ ਡਾਲਰ, ਨਿਊਫਾਊਂਡਲੈਂਡ ਤੇ ਲੈਬਰਾਡੋਰ ਨੂੰ ਪੰਜ ਸੌ ਤਿੰਨ ਮਿਲੀਅਨ ਡਾਲਰ ਦਿੱਤੇ ਜਾਣਗੇ। ਹੁਣ ਦੇਖਦੇ ਹਾਂ ਐਡਮਿੰਟਨ ਤੋਂ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਇੱਕ ਖਾਸ ਰਿਪੋਰਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਕੱਲ ਪ੍ਰੈਜ਼ੀਡੈਂਟ ਟਰੰਪ ਹੋਰਾਂ ਵੱਲੋਂ ਅ, ਜਿਹੜੇ ਟੈਰਿਫਸ ਹੈਗੇ ਆ ਜੀ, ਉਹ ਲਾ ਦਿੱਤੇ ਗਏ ਔਰ ਕੱਲ ਤੋਂ ਗੱਲਬਾਤ ਆਰੰਭ ਹੋ ਚੁੱਕੀ ਆ। ਔਰ ਉਹਨਾਂ ਨੇ ਉਸ ਗੱਲ ਨੂੰ ਰਾਤੀ ਜਦੋਂ ਉਹਨਾਂ ਨੇ ਆਪਣਾ ਲੈਕਚਰ ਕੀਤਾ ਜੁਆਇੰਟ ਕਾਂਗਰਸ ਦੇ ਸੈਸ਼ਨ ਨੂੰ, ਤੇ ਉਹਦੇ ਵਿੱਚ ਵੀ ਉਹਨਾਂ ਨੇ ਗੱਲ ਫੇਰ ਦੁਬਾਰਾ ਪੱਕੀ ਕਰ ਦਿੱਤੀ ਆ। ਪਰ ਹੁਣ ਉਹਦੇ ਜਵਾਬ ਦੇ ਵਿੱਚ ਕੈਨੇਡਾ ਵਾਲਿਆਂ ਨੇ ਵੀ ਜਿਹੜੇ ਜੀ ਉਹ ਟੈਰਿਫ ਲਾਉਣੇ ਸ਼ੁਰੂ ਕਰ ਦਿੱਤੇ ਆ। ਅ, ਜਿੱਥੇ ਅ, ਬਾਕੀ ਦੇ ਸੂਬਿਆਂ ਨੇ ਕੀਤੇ, ਉੱਥੇ ਅਲਬਰਟਾ ਦੀ ਪ੍ਰੀਮੀਅਰ ਡੈਨੀਅਲ ਸਮਿਥ ਹੋਰਾਂ ਨੇ ਵੀ ਅੱਜ ਇਸ ਗੱਲ ਨੂੰ ਕਿਹਾ ਵੀ ਭਾਈ ਇਹ ਇਹਨਾਂ ਨੇ ਸਾਡਾ ਇੱਕ ਕਿਸਮ ਦਾ ਬਹੁਤ ਚਿਰਾਂ ਤੋਂ ਚੱਲਿਆ ਆਉਂਦਾ ਜਿਹੜਾ ਭਰੋਸਾ ਸੀਗਾ, ਉਹ ਤੋੜ ਦਿੱਤਾ ਆ ਔਰ ਵਿਸ਼ਵਾਸਘਾਤ ਕੀਤਾ। ਉਹਨਾਂ ਨੇ ਇਹ ਸ਼ਬਦ ਵਰਤਿਆ ਵੀ ਬਟਰੇਅਲ ਆ। ਅ, ਅਸੀਂ ਬੜਿਆਂ ਸ- ਮਤਲਬ ਸਾਲਾਂ ਤੋਂ, ਕਈ ਦਹਾਕਿਆਂ ਤੋਂ ਜਿਹੜਾ ਆ ਇਹ ਅਮ, ਦੋਨਾਂ ਦੇਸ਼ਾਂ ਦੀ ਦੋਸਤੀ ਸੀਗੀ ਔਰ ਇਹ ਪ੍ਰੈਜ਼ੀਡੈਂਟ ਟਰੰਪ ਹੋਰਾਂ ਨੇ ਇਸ ਤਰ੍ਹਾਂ ਕਰਕੇ ਉਹ ਸਾਰੀ ਗੱਲਬਾਤ ਜਿਹੜੀ ਆ ਖਰਾਬ ਕਰਤੀ। ਤੇ ਉਹਦੇ ਤੇ ਹੁਣ ਅ, ਪ੍ਰੀਮੀਅਰ ਅ, ਡੈਨੀਅਲ ਸਮਿਥ ਹੋਰਾਂ ਨੇ ਵੀ ਕਿਹਾ ਕਿ ਜਿਹੜਾ ਸ਼ਰਾਬ ਆ ਨਾ, ਅਮਰੀਕਨ ਸ਼ਰਾਬ, ਉਹ ਅ, ਅਲਬਰਟਾ ਦੇ ਵਿੱਚ ਨਹੀਂ ਵਿਕੇਗੀ। ਉਹਨਾਂ ਸਾਰਿਆਂ ਨੂੰ, ਜਿਹੜੇ ਅਲਬਰਟਾ ਦੇ ਲਿਕਰ ਕੰਟਰੋਲ ਬੋਰਡ ਹੈਗਾ ਜੀ, ਉਹਨਾਂ ਸਾਰਿਆਂ ਨੂੰ ਕਹਿ ਦਿੱਤਾ ਵੀ ਤੁਸੀਂ ਅ, ਉਹ ਸਮਾਨ ਨਹੀਂ ਖਰੀਦਣਾ ਤੇ ਨਾ ਹੀ ਇਹਨਾਂ ਦੇ ਉਧਰੋਂ ਜਿਹੜੇ ਉਹ ਲੋਟਰੀ ਦੇ ਟਰਮੀਨਲ ਨਹੀਂ ਜੀ ਹੁੰਦੇ, ਉਹ ਵੀ ਉਹ ਕਹਿੰਦੇ ਵੀ ਨਹੀਂ ਖਰੀਦਣੇ। ਅ, ਔਰ ਕਿਉਂਕਿ ਤੇਲ ਦੇ ਉੱਤੇ ਵੀ ਦਸ ਪਰਸੈਂਟ ਉਹਨਾਂ ਨੇ ਟੈਰਿਫ ਲਾਇਆ ਹੈਗਾ ਅਮਰੀਕਾ ਵਾਲਿਆਂ ਨੇ, ਪਰ ਉਹ ਕਹਿੰਦੇ ਵੀ ਸਾਡੇ ਦੇਸ਼ ਨੂੰ ਇਹ ਦਬਕਾ ਮਾਰਿਆ ਜਾ ਰਿਹਾ ਭਈ ਇਹਨਾਂ ਨੂੰ ਇੱਕ ਕਿਸਮ ਦਾ ਕੋਅਰਸ ਕੀਤਾ ਜਾਵੇ ਇਕਨੋਮਿਕਲੀ ਦੇਸ਼ ਨੂੰ ਜਿਹੜਾ ਹੈਗਾ, ਤੇ ਮਤਲਬ ਧੱਕੇ ਨਾਲ ਮਨਾਇਆ ਜਾਵੇ। ਸੋ ਇਸ ਕਰਕੇ ਉਹ ਕਹਿੰਦੇ ਜੀ ਵੀ ਸਾਨੂੰ ਇਹ ਜਿਹੜੇ ਕਾਊਂਟਰ ਮੈਜਰਸ ਆ ਇਹ ਲੈਣੇ ਪਏ ਆ। ਔਰ ਇਹਦੇ 'ਤੇ ਉਹ ਕਹਿੰਦੇ ਅਸੀਂ ਲੋਕਾਂ ਦੀ ਔਰ ਜਿਹੜੇ ਲੋਕ ਬਿਜ਼ਨਸ ਵਾਲੇ ਆ ਉਹਨਾਂ ਦੀ ਹੈਲਪ ਲਈ ਵੀ ਕਵਾਂਗੇ ਕਿ ਭਾਈ ਤੁਸੀਂ ਮੇਡ ਇਨ ਕੈਨੇਡਾ ਦੇ ਜਿਹੜੇ ਸਟਿੱਕਰ ਹੈਗੇ ਆ ਉਹ ਆਪਣੇ ਪ੍ਰੋਡਕਟਸ 'ਤੇ ਲਾਓ, ਔਰ ਲੋਕਾਂ ਨੂੰ ਵੀ ਇਹ ਕਿਹਾ ਜਾਵੇਗਾ ਕਿ ਭਾਈ ਤੁਸੀਂ ਜਿਹੜਾ ਕੈਨੇਡਾ ਦਾ ਬਣਿਆ ਹੋਇਆ ਸਮਾਨ ਆ ਉਹੋ ਹੀ ਖਰੀਦਣਾ ਆ, ਜਿੰਨੀ ਦੇਰ ਤੱਕ ਉਹ ਡੋਨਲਡ ਟਰੰਪ ਹੋਰੀ ਆਪਣੇ ਟੈਰਿਫ ਜਿਹੜੇ ਆ ਵਾਪਸ ਨਹੀਂ ਲੈ ਲੈਂਦੇ। ਉਧਰ ਡੋਨਲਡ ਟਰੰਪ ਹੋਰਾਂ ਨੇ ਅੱਜ ਫੇਰ ਜਿਹੜੀ ਜੀ ਜਸਟਨ ਟਰੂਡੋ ਹੋਰਾਂ ਦੇ ਨਾਲ ਗੱਲਬਾਤ ਕਰਨ ਤੋਂ ਬਾਅਦ ਉਹ ਕਹਿੰਦੇ ਵੀ ਇਹ ਜਿਹੜਾ ਫੈਂਟਨਲ ਵਾਲੀ ਗੱਲਬਾਤ ਹੈਗੀ ਆ, ਉਹ ਇਹਨਾਂ ਨੇ ਚੰਗੇ ਕਦਮ ਚੱਕੇ ਆ, ਪਰ ਹਜੇ ਵੀ ਉਹ ਇੰਨੇ ਵਧੀਆ ਨਹੀਂ ਹੈ ਕਿ ਮੈਂ ਜਿਹੜੇ ਟੈਰਿਫ ਆ ਹਟਾ ਦਿਆਂ। ਸੋ ਇਸ ਕਰਕੇ ਉਹ ਕਹਿੰਦਾ ਵੀ ਉਹ ਟੈਰਿਫ ਤਾਂ ਲੱਗਣੇ ਹੀ ਲੱਗਣੇ ਨੇ ਹਾਲ ਦੀ ਘੜੀ। ਔਰ ਨਾਲ ਉਹਨਾਂ ਕਿਹਾ ਵੀ ਜੇ ਸਾਡੇ 'ਤੇ ਟੈਰਿਫ ਲਾਏ ਜਾਂਦੇ ਆ ਸਾਡੀਆਂ ਪ੍ਰੋਡਕਟਸ 'ਤੇ, ਤਾਂ ਉਹ ਕਹਿੰਦਾ ਮੈਂ ਰੈਸੀਪ੍ਰੋਕਲ ਜਿਹੜੇ ਹੈਗੇ ਜੀ ਟੈਰਿਫਸ ਲਾਵਾਂਗਾ, ਪਰ ਉਹ ਅਪ੍ਰੈਲ ਦੋ ਤੋਂ। ਸੋ ਇਸ ਤਰ੍ਹਾਂ ਦੀ ਕਹਾਣੀ ਚੱਲ ਰਹੀ ਆ। ਅਲਬਰਟਾ ਦੇ ਵਿੱਚ ਪ੍ਰੀਮੀਅਰ ਸਮਿਥ ਕਹਿੰਦੀ ਵੀ ਅਸੀਂ ਇਸ ਗੱਲ ਨੂੰ ਐਡਵਰਟਾਈਜ਼ ਵੀ ਕਰਾਂਗੇ ਲੋਕਾਂ ਦੇ ਵਿੱਚ ਵੀ ਭਾਈ ਤੁਸੀਂ ਕੈਨੇਡੀਅਨ ਸਟੱਫ ਜਿਹੜਾ ਉਹ ਖਰੀਦੋ। ਹਾਲਾਂਕਿ ਉਹ ਕਹਿੰਦੇ ਮੁਸ਼ਕਲ ਬਹੁਤ ਆ, ਕਿਉਂਕਿ ਬਹੁਤ ਸਾਰੀਆਂ ਹੋ ਸਕਦਾ ਜੌਬਾਂ ਜਾਣ। ਬਜਟ ਦੇ ਵਿੱਚ ਆਪਾਂ ਨੂੰ ਪਹਿਲਾਂ ਹੀ ਪਤਾ ਜੀ ਵੀ ਡੈਫੀਸਿਟ ਜਿਹੜਾ ਉਹ ਉਹਨਾਂ ਨੇ ਦੱਸਿਆ ਵੀ ਡੈਫੀਸਿਟ ਹੋ ਚੁੱਕਾ ਹੈ ਆਲਰੇਡੀ। ਸੋ ਇਸ ਤਰ੍ਹਾਂ ਦੀ ਗੱਲਬਾਤ ਆ, ਪਰ ਸਟਿਲ ਉਹ ਕਹਿੰਦੇ ਵੀ ਅਸੀਂ ਕੈਨੇਡਾ ਦੇ ਪੂਰੇ ਦੇ ਨਾਲ ਆ, ਐਜ਼ ਏ ਯੂਨਾਈਟਿਡ ਅਸੀਂ ਇਹ ਐਕਸ਼ਨ ਜਿਹੜੇ ਆ ਲੈ ਰਹੇ ਆ। ਦਰਅਸਲ ਗੱਲ ਇੱਦਾਂ ਆ ਜੀ ਵੀ ਦੇਖੋ, ਜਿਹੜੇ ਸ਼ਰਾਬ ਪੀਣ ਵਾਲੇ ਬੰਦੇ ਉਹ ਪਹਿਲਾਂ ਹੀ ਸ਼ੁਗਲ ਤਾਂ ਉਹ ਪਹਿਲਾਂ ਹੀ ਕਰਦੇ ਆ ਵੀ ਅਸੀਂ ਦੇਸ਼ ਦੀ ਇਕੋਨਮੀ ਜਿਹੜੀ ਆ ਅਸੀਂ ਚਲਾਉਂਦੇ ਆ। ਆਹ ਦੇਖ ਲਓ ਹੁਣ ਤੁਸੀਂ, ਜੇ ਅਮਰੀਕਾ ਦੇ ਖਿਲਾਫ ਖੜ੍ਹਨਾ ਪੈ ਰਿਹਾ ਤਾਂ ਫੇਰ ਸ਼ਰਾਬ ਦੀ ਗੱਲ ਵਿੱਚ ਆ ਗਈ ਜੀ। ਵੈਸੇ ਅਮਰੀਕਾ ਬਾਰੇ ਬਹੁਤ ਦੁਨੀਆ ਸੁਣਦੀ ਆ ਰਹੀ ਸੀ ਔਰ ਲੀਡਰਾਂ ਬਾਰੇ ਵੀ, ਪਰ ਹੁਣ ਇੱਦਾਂ ਲੱਗਾ ਵੀ ਨੇੜੇ ਆ ਕੇ ਜਦੋਂ ਦੇਖਿਆ ਵੀ ਬੜੇ ਬੌਨੇ ਨਿਕਲੇ ਜੀ ਜਿਹੜੀ ਲੀਡਰਸ਼ਿਪ ਆ। Channel punjabi ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਫਿਲਹਾਲ ਦੇ ਲਈ canada news ਦੇ ਵਿੱਚ ਇੰਨਾ ਹੀ। ਭਲਕੇ ਹਾਜ਼ਰ ਹੋਵਾਂਗੇ, ਤਦ ਤੱਕ ਦੇ ਲਈ ਦਿਓ ਆਗਿਆ, ਧੰਨਵਾਦ।